ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਵਾਂਗੇ ਰੌਂਗੀ ਦੀ ਸਬਜ਼ੀ। ਸੋ ਸਭ ਤੋਂ ਪਹਿਲਾਂ ਆਪਾਂ ਰੌਂਗੀ ਦੀਆਂ ਫਲੀਆਂ ਤੋੜ ਲਵਾਂਗੇ ਤੇ ਰੌਂਗੀ ਜਿਹੜੀ ਇਹਦੇ ਵਿੱਚੋਂ ਕੱਢ ਕੇ ਬੀਜ ਆਪਾਂ ਅਲੱਗ ਕਰ ਲਵਾਂਗੇ। ਸਬਜ਼ੀ ਬਣਾਉਣ ਦੇ ਲਈ ਆਪਾਂ ਇੱਕ ਕੌਲੀ ਫਰੈਸ਼ ਰੌਂਗੀ ਲਈ ਹੈ। ਇਸ ਤੋਂ ਇਲਾਵਾ ਪੰਜ ਛੋਟੇ ਸਾਈਜ਼ ਦੇ ਆਲੂ, ਦੋ ਪਿਆਜ਼, ਦੋ ਟਮਾਟਰ, ਥੋੜਾ ਜਿਹਾ ਅਦਰਕ, ਖੜਾ ਧਨੀਆ, ਨਮਕ, ਮਿਰਚ ਤੇ ਹਲਦੀ। ਆਲੂ ਆਪਾਂ ਬਰੀਕ ਕੱਟ ਕੇ ਤਿਆਰ ਕਰ ਲਵਾਂਗੇ। ਸੋ ਸਬਜ਼ੀ ਬਣਾਉਣ ਦੇ ਲਈ ਤੇਲ ਗਰਮ ਕਰ ਲਿਆ, ਇਹਦੇ ਵਿੱਚ ਪਾ ਦੇਵਾਂਗੇ ਖੜਾ ਧਨੀਆ ਤੇ ਅਦਰਕ। ਇਹਨਾਂ ਨੂੰ ਭੁੰਨਣ ਤੋਂ ਬਾਅਦ ਨਾਲ ਹੀ ਆਪਾਂ ਪਾ ਦੇਵਾਂਗੇ ਪਿਆਜ਼। ਪਿਆਜ਼ ਨੂੰ ਆਪਾਂ ਇੱਥੇ ਡਾਰਕ ਬਰਾਊਨ ਹੋਣ ਤੇ ਭੁੰਨਾਂਗੇ। ਜਦੋਂ ਪਿਆਜ਼ ਡਾਰਕ ਬਰਾਊਨ ਹੋ ਜਾਊਗਾ, ਨਾਲ ਹੀ ਆਪਾਂ ਪਾ ਦੇਵਾਂਗੇ ਦੋ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਨਮਕ ਪਾ ਦੇਵਾਂਗੇ ਸਵਾਦ ਦੇ ਹਿਸਾਬ ਨਾਲ ਤੇ ਪਿਆਜ਼ ਔਰ ਟਮਾਟਰ ਨੂੰ ਤੇਲ ਛੱਡਣ ਤੱਕ ਭੁੰਨ ਲਵਾਂਗੇ। ਨਾਲ ਹੀ ਪਾ ਦੇਵਾਂਗੇ ਆਪਾਂ ਲਾਲ ਮਿਰਚ ਪਾਊਡਰ, ਹਲਦੀ ਪਾਊਡਰ। ਹਲਦੀ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਬਰੀਕ ਕੱਟੇ ਹੋਏ ਆਲੂ। ਆਲੂਆਂ ਨੂੰ ਤੜਕੇ ਨਾਲ ਮਿਕਸ ਕਰਨ ਤੋਂ ਬਾਅਦ ਪੰਜ ਮਿੰਟ ਲਈ ਢੱਕ ਕੇ ਪਕਾ ਲਵਾਂਗੇ। ਸੋ ਜਦੋਂ ਆਲੂ ਸਾਡੇ ਭੁੱਜ ਗਏ ਥੋੜ੍ਹੇ ਜਿਹੇ, ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਰੌਂਗੀ। ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਆਪਾਂ ਤਰੀ ਵਾਲੀ ਸਬਜ਼ੀ ਬਣਾਵਾਂਗੇ, ਸੋ ਜ਼ਰੂਰਤ ਦੇ ਹਿਸਾਬ ਨਾਲ ਆਪਾਂ ਪਾਣੀ ਪਾ ਦੇਵਾਂਗੇ, ਮਿਕਸ ਕਰ ਲਵਾਂਗੇ ਤੇ ਕਵਰ ਕਰਕੇ ਸਬਜ਼ੀ ਨੂੰ ਥੋੜੀ ਦੇਰ ਲਈ ਪੱਕਣ ਲਈ ਛੱਡ ਦੇਵਾਂਗੇ। ਸੋ ਸਬਜ਼ੀ ਨੂੰ ਆਪਾਂ ਵਿੱਚ ਵਿੱਚ ਚੈੱਕ ਕਰਦੇ ਰਹਿਣਾ ਹੈ। ਸੋ ਆਲੂ ਹਜੇ ਥੋੜੇ ਜਿਹੇ ਕੱਚੇ ਆ, ਢੱਕ ਕੇ ਆਪਾਂ ਸਬਜ਼ੀ ਨੂੰ ਥੋੜੀ ਦੇਰ ਹੋਰ ਪਕਾਵਾਂਗੇ। ਸੋ ਸਬਜ਼ੀ ਜਿਹੜੀ ਸਾਡੀ ਚੰਗੇ ਤਰੀਕੇ ਦੇ ਨਾਲ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਹੋ ਆਲੂ ਜਿਹੜੇ ਆ ਚੰਗੇ ਤਰੀਕੇ ਦੇ ਨਾਲ ਗਲ ਗਏ ਆ। ਸੋ ਸਬਜ਼ੀ ਮੈਂ ਗੈਸ ਦੇ ਉੱਪਰੋਂ ਉਤਾਰ ਲਈ ਹੈ ਤੇ ਸਬਜ਼ੀ ਨੂੰ ਆਪਾਂ ਗਰਮਾ ਗਰਮ ਸਰਵ ਕਰਾਂਗੇ। ਸੋ ਫਰੈਂਡਸ, ਬਣਾਓ, ਖਾਓ ਤੇ ਇੰਜੋਏ ਕਰੋ। Thank you.